ਇੱਥੇ ਹੱਥ ਪਾ ਲਾ ਨੀ, ਥੱਲੇ ਜੇ ਪਾ ਲਾ ਹੱਥ, ਕਿਤੇ ਡਿੱਗ ਜੇ। ਇੱਥੇ ਘੁੱਟ ਕੇ ਜੇ ਪਾ ਲੈ, ਐ ਜੇ ਲੱਕ ਜਾ ਤੇ ਹੱਥ ਪਾ ਲੈ।
ਕਿੱਥੇ ਹੱਥ ਪਵਾਉਣਾ?
ਕੀ ਹੋ ਗਿਆ, ਤੇਲ ਮੁੱਕ ਗਿਆ ਓਏ?
ਨਾ, ਤੇਲ ਨਹੀਂ ਮੁੱਕਿਆ।
ਹੋਰ ਭੁੰਡੀ ਪੈ ਗਈ ਅੱਖ 'ਚ?
ਨਾ, ਭੁੰਡੀ ਵੀ ਨਹੀਂ ਪਈ। ਇੱਕ ਮਿੰਟ ਉਤਰੋ ਤੁਸੀਂ।
ਕੀ ਹੋ ਗਿਆ?
ਕੀ ਕਹਿੰਦੇ ਦੀ ਹੱਥ ਪਵਾਉਣਾਗਾ?
ਉਹ ਮਹਾਂ ਉਹਦਾ ਕਿਤੇ ਡਿੱਗ ਨਾ ਜਾਵੇ ਤੇਰੀ ਭੈਣ ਪਿੱਛੇ ਮਹਾਂ ਕਿਤੇ। ਮੈਂ ਕਿਹਾ ਹੱਥ ਪਾ ਲੈ ਮੈਨੂੰ।
ਹਾਂ, ਐ ਕਰ ਫਿਰ ਭਾਬੀ, ਤੂੰ ਡਿੱਗ ਜੇਗੀ ਮੈਨੂੰ ਪਤਾ। ਤੂੰ ਉਰੇ ਬਹਿ ਜੀ ਹਨਾ, ਜੀਜਾ ਉਰੇ ਬਹਿ ਜੂਗਾ, ਤੂੰ ਮੇਰੇ ਲੱਕ ਨੂੰ ਹੱਥ ਪਾ ਕੇ ਬੈਠ। ਇਹਦੇ ਨਾਲ ਮੋਟਰਸਾਈਕਲ ਵੀ ਐਵਰੇਜ ਵੱਧ ਦਿੰਦਾ, ਐਂ ਡਿੱਕ ਡੋਲੇ ਖਾਣਾ ਫਿਰ।
ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਲੱਕ ਦਾ ਹੱਥ ਪਾਉਂਦੇ ਨੂੰ? ਸਾਨੂੰ ਕੋਈ ਐਵਰੇਜ ਊਵਰੇਜ ਦੀ ਲੋੜ ਨਹੀਂ, ਤੂੰ ਸਿੱਧਾ ਕਰਕੇ ਮੋਟਰਸਾਈਕਲ ਚਲਾ ਲੈ। ਆਹ ਕੰਜਰਖਾਨੇ ਕਰਨ ਵਾਸਤੇ ਆਇਆ ਤੂੰ ਮੇਰੇ ਨਾਲ?
ਓਏ ਫੇਰ ਕੀ ਹੋਇਆ ਜੇ ਬਹਿ ਜਾਓਗੀ ਉਰੇ? ਆਪਦੇ ਬਾਰੇ ਤੂੰ ਕਿਵੇਂ ਹੱਥ ਪਵਾਉਂਦਾ ਦੀ ਬਈ?
ਫੇ ਮੇਰੀ ਬਹੂ ਆ, ਮੈਂ ਜਿਵੇਂ ਮਰਜ਼ੀ ਪਵਾਵਾਂ।
ਤੂੰ ਜਲੂਸ ਨਾ ਕੱਢ,
ਕਿਉਂ ਨਹੀਂ? ਜਦੋਂ ਮੇਰਾ ਵੀ ਕਨਵੇਟਾ ਪਰਾਉਣਾ ਇਹਨਾਂ ਦਾ। ਆ ਜਾ ਭਾਬੀ, ਉਰੇ ਬਹਿ ਜਾ।
ਇਹਦਾ ਬੌਲਾ ਕਿ
ਜਲੂਸ ਨਾ ਕੱਢ।
ਭਾਬੀ, ਉਰੇ ਐਂ ਕਰਕੇ ਕੁਛ ਨੀ।
ਪਿੰਡ ਵਾਲੇ ਨਾ ਲੰਘੀ ਜਾਂਦੇ ਨੇ, ਕੁਛ ਸ਼ਰਮ ਕਰ ਲਾ।
ਉਹ ਨਾਂਗੇ ਪਿੰਡ ਉਰੇ ਐਂ ਕਰਕੇ।
ਓਏ ਮੇਰੇ ਸਹੁਰੇ ਦਾ ਪਿੰਡ ਆ, ਕਿਉਂ ਬੇਇੱਜ਼ਤੀ ਕਰਦਾ ਸਾਡੀ ਤੂੰ?
ਉਹ ਮੈਂ ਯਾਰ 20 ਵਾਰੀ ਦੇਖੀ ਉਹਨਾਂ ਦੀ ਬਹੂ ਦੇਖੀ, ਇਹ ਤਾਂ ਹਜੇ ਐਂ ਕਰਕੇ ਬਹਿੰਦੀ, ਉਹ ਤਾਂ ਐਂ ਕਰਕੇ ਐਂ ਕਰਕੇ ਹੱਥ ਪਾਉਂਦੀ ਹੈਗੀ।
ਕਿੰਨਾ ਦੀ ਬਹੂ?
ਐ ਸਾਡੇ ਉਧਰ ਹੈਗੀ।
ਫਿਰ ਜਦੋਂ ਤੇਰਾ ਵਿਆਹ ਹੋਇਆ ਤੂੰ ਉਹਦੀ ਬਹੁਤ ਹੱਥ ਪਵਾ ਲਿਆ ਕਰੀ।
ਉਹ ਫਿਰ ਮੇਰਾ ਵਿਆਹ ਹੀ ਹੋਇਆ ਹੋਇਆ, ਮੈਂ ਕਨਵੇਟਾ ਤਾਂ ਹੈਗਾ ਯਾਰ।
ਕਿਹਦੇ ਨਾਲ ਵਿਆਹ ਹੋਇਆ ਤੇਰਾ?
ਇਹ ਤੋਂ ਬਾਅਦ ਤੇਰੇ ਨਾਲ ਮੇਰੇ ਹੀ ਉਹ ਹੋਊਗਾ ਜੇ ਕੁਛ ਹੁੰਦਾ ਗੱਲ ਨੂੰ।
ਦੇਖ ਲਾ ਉਧਰ, ਦੇਖ ਲਾ
ਕੁਛ ਨਹੀਂ ਕਹਿੰਦਾ ਯਾਰ।
ਮੈਂ ਛਿੱਤਰ ਮੇਰੇ ਸਾਲੇ ਸ਼ਤਰੌਲ ਫਿਰ ਦੂੰ।
ਕਿਵੇਂ ਮੇਰੇ ਪਿੰਡ ਵਾਲੇ ਦੇਖ ਕੇ ਲੰਘੀ ਜਾਂਦੇ ਨੇ।
ਆਪਦਾ ਆ ਜਾਓ ਫਿਰ, ਮੈਥੋਂ ਬਾਹਲੀ ਬਕਵਾਸ ਜੀ ਨਹੀਂ ਵੱਜਦੀ।
ਮੇਰੀ ਗੱਲ ਸੁਣਨੀ, ਤੈਨੂੰ ਸਕੂਟਰੀ ਆਉਂਦੀ ਚਲਾਉਣੀ
ਜੇ ਬਈ ਜਾਨ ਨਿਕਲਦੀ ਆ। ਆਪਦਾ ਸਕੂਟਰੀ ਤੇ ਆ ਜਾਓ ਓਏ।
ਸਕੂਟਰੀ ਆਂਦੀ ਐ, ਨਹੀਂ ਆਂਦਾ।
ਹੈ?
ਬਾਈਕ ਨਹੀਂ ਆਂਦਾ।
ਉਹੀ ਜੇ ਕੁਛ ਹੋਊਗਾ ਕਹਾ ਐਵੇਂ ਹੀ ਚੱਲਦੀ ਹੋਵੇ ਵੀ।
ਨਹੀਂ ਨਹੀਂ, ਉਹ ਰੇਸ ਤੇ ਚੱਲਦੀ ਐ, ਇਹ ਗੇਅਰਾਂ ਤੇ।
ਐ ਕਿਵੇਂ ਚੱਲਦੀ ਆ ਉਹ? ਉਹਦਾ ਪੜਾਕਾ ਪੈ ਜਾਂਦਾ ਸਕੂਟਰੀ ਦਾ ਤਾਂ।
ਸਿਆਪਾ।